Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਇਹ ਬੇਨਤੀਆਂ ਸਾਂਝੀਆਂ ਕਰਾਂਗੇ। ਗੁਰਮੁਖ ਪਿਆਰਿਓ, ਜੋ ਅੰਮ੍ਰਿਤ ਵੇਲੇ ਇਹ ਕੰਮ ਕਰਦੇ ਨੇ, ਖਰਚ ਕੇ ਥੱਕ ਜਾਓਗੇ ਪਰ ਖਤਮ ਨਹੀਂ ਹੋਏਗਾ। ਅਸਲ ਦੇ ਵਿੱਚ ਕਰਨਾ ਕੀ ਹੈ, ਆਪਾਂ ਇਹ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਅਸੀਂ ਜੀਵ ਉਸ ਪਾਸੋਂ ਦਾਤਾਂ ਮੰਗਦੇ ਹਾਂ ਤੇ ਆਖਦੇ ਹਾਂ, ਹੇ ਪਰਮਾਤਮਾ ਸਾਨੂੰ ਦਾਤਾਂ ਦੇ। ਉਹ ਦਾਤਾਰ ਬਖਸ਼ਿਸ਼ਾਂ ਕਰਦਾ ਹੈ, ਉਹ ਸਤਿਗੁਰੂ ਸਭ ਕੁਝ ਬਖਸ਼ਿਸ਼ਾਂ ਕਰਦਾ ਹੈ। ਪਿਆਰਿਓ, ਅਸੀਂ ਬਹੁਤ ਕੁਝ ਮੰਗਦੇ ਹਾਂ, ਪਰ ਸਤਿਗੁਰੂ ਸਾਨੂੰ ਉਹੀ ਦਿੰਦਾ ਹੈ ਜਿਸ ਦੇ ਵਿੱਚ ਸਾਡਾ ਭਲਾ ਛੁਪਿਆ ਹੋਵੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਉਹੀ ਦਿੰਦੇ ਨੇ ਜਿਸ ਦੇ ਵਿੱਚ ਸਾਡਾ ਭਲਾ ਹੋਵੇ। ਅਜਿਹੀ ਵਸਤ ਸਾਨੂੰ ਜਿਹੜੀ ਹੈ ਉਹ ਕਦੇ ਵੀ ਨਹੀਂ ਦਿੰਦੇ ਜਿਸ ਦੇ ਵਿੱਚ ਸਾਡਾ ਬੁਰਾ ਹੋਵੇ। ਸਾਨੂੰ ਲੱਗਦਾ ਹੈ ਵੀ ਸਤਿਗੁਰੂ ਸਾਡੀ ਸੁਣ ਨਹੀਂ ਰਹੇ, ਸਾਡੀ ਮੰਨ ਨਹੀਂ ਰਹੇ, ਪਾਤਸ਼ਾਹ ਸਾਡੀ ਗੱਲ ਨੂੰ ਜਿਹੜਾ ਹੈ ਉਹ ਨਹੀਂ ਸੁਣ ਰਹੇ। ਪਰ ਅਸਲ ਦੇ ਵਿੱਚ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਭ ਕੁਝ ਸੁਣਦੇ ਨੇ, ਸਭ ਕੁਝ ਕਰਦੇ ਨੇ, ਹਰ ਇੱਕ ਕਾਰਜ ਕਰਦੇ ਨੇ। ਪਰ ਇੱਕ ਗੱਲ ਯਾਦ ਰੱਖਿਓ ਵੀ ਜਿਹੜੀ ਚੀਜ਼ ਬੱਚੇ ਦੇ ਭਲੇ ਲਈ ਹੁੰਦੀ ਹੈ, ਮਾਂ-ਬਾਪ ਉਹਨੂੰ ਲੈ ਕੇ ਦਿੰਦੇ ਨੇ। ਜਿਹੜੀ ਚੀਜ਼ ਉਹਦੇ ਭਲੇ ਲਈ ਨਹੀਂ ਤੇ ਮਾਂ-ਬਾਪ ਉਸ ਨੂੰ ਮਨ੍ਹਾ ਕਰ ਦਿੰਦੇ ਨੇ। ਉਹ ਕਹਿੰਦੇ ਆ ਵੀ ਇਹ ਚੀਜ਼ ਤੇਰੇ ਭਲੇ ਲਈ ਨਹੀਂ, ਤੇ ਕਈ ਵਾਰ ਉਹਨੂੰ ਲਾਰੇ ਲਾ ਕੇ ਰੱਖਦੇ ਆ ਵੀ ਕੋਈ ਗੱਲ ਨਹੀਂ, ਤੂੰ ਥੋੜ੍ਹਾ ਜਿਹਾ ਬੜਾ ਹੋ ਜਾ, ਫੇਰ ਤੈਨੂੰ ਲੈ ਕੇ ਦੇਵਾਂਗੇ ਇਹ ਚੀਜ਼, ਫੇਰ ਤੂੰ ਲਈਂ, ਤੂੰ ਇੰਝ ਕਰੀਂ, ਤੂੰ ਐਵੇਂ ਕਰੀਂ, ਤੂੰ ਇਹ ਕਰੀਂ, ਤੂੰ ਆਹ ਕਰੀਂ। ਆਪਾਂ ਉਸ ਬੱਚੇ ਨੂੰ ਜਿਹੜਾ ਹੈ ਇੰਝ ਉਲਝਾ ਕੇ ਰੱਖਦੇ ਹਾਂ।
ਗੁਰਮੁਖ ਪਿਆਰਿਓ, ਜਿਸ ਦੇ ਵਿੱਚ ਸਾਡਾ ਭਲਾ ਹੈ, ਜਿਸ ਚੀਜ਼ ਦੇ ਵਿੱਚ ਸਾਡਾ ਭਲਾ ਛੁਪਿਆ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਸ ਚੀਜ਼ ਨੂੰ ਸਾਨੂੰ ਦਿੰਦੇ ਨੇ। ਜਿਸ ਦੇ ਵਿੱਚ ਸਾਡਾ ਭਲਾ ਨਹੀਂ, ਉਹ ਸਾਨੂੰ ਕਦੇ ਬਖਸ਼ਿਸ਼ ਨਹੀਂ ਕਰਦੇ। ਆਪਾਂ ਪਹਿਲਾਂ ਵੀ ਇਹ ਗੱਲ ਜਿਹੜੀ ਹੈ ਉਹ ਸਾਂਝੀ ਕੀਤੀ, ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਉਹਦੇ ਕੋਲੋਂ ਸਾਰੇ ਮੰਗਦੇ ਨੇ ਤੇ ਉਹ ਦਾਤਾਂ ਦੀ ਬਖਸ਼ਿਸ਼ ਕਰਦਾ ਹੈ। ਹਰ ਕੋਈ ਉਹਦੇ ਤੋਂ ਮੰਗਦਾ ਹੈ, ਕੋਈ ਕਿਵੇਂ ਮੰਗਦਾ ਹੈ, ਕੋਈ ਕਿਵੇਂ ਮੰਗਦਾ ਹੈ। ਮੰਗਣ ਵਾਲੇ ਅਨੇਕਾਂ ਨੇ, ਪਰ ਦਾਤਾਂ ਦੇਣ ਵਾਲਾ ਉਹ ਦਾਤਾਰ ਜਿਹੜਾ ਹੈ ਉਹ ਇੱਕ ਹੀ ਹੈ। ਮੰਗਣ ਵਾਲੇ ਅਨੇਕਾਂ ਨੇ, ਪਰ ਉਹ ਜਿਹੜਾ ਦਾਤਾ ਹੈ, ਸਾਧ ਸੰਗਤ, ਉਹ ਜਿਹੜਾ ਦਾਤਾਰ ਹੈ ਉਹ ਇੱਕ ਹੀ ਹੈ। ਦਾਤਾ ਇੱਕ ਹੈ ਤੇ ਮੰਗਣ ਵਾਲੇ ਅਨੇਕਾਂ ਨੇ। ਗੁਰਮੁਖ ਪਿਆਰਿਓ, ਗੁਰੂ ਤੋਂ ਕਿਵੇਂ ਮੰਗੀਏ? ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਕਿਵੇਂ ਮੰਗੀਏ ਕਿ ਪਾਤਸ਼ਾਹ ਜੀ ਮੇਰੇ ਕੋਲੇ ਸਭ ਕੁਝ ਹੋਵੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮੇਰੇ ਕੋਲੇ ਹਰ ਇੱਕ ਚੀਜ਼ ਹੋਵੇ। ਸਭ ਤੋਂ ਵੱਧ ਚੀਜ਼ ਕੀ ਮੰਗਦੇ ਹਾਂ ਅਸੀਂ? ਮੰਗਦੇ ਹਾਂ ਪੈਸਾ। ਸਾਡੀ ਨਿਗਾਹ ਦੇ ਵਿੱਚ ਪੈਸਾ ਹੀ ਸਭ ਕੁਝ ਹੈ। ਸਾਡੀ ਨਿਗਾਹ ਦੇ ਵਿੱਚ ਪੈਸਾ ਹੀ ਸਭ ਕੁਝ ਹੈ। ਅਸੀਂ ਸਮਝਦੇ ਹਾਂ ਕਿ ਪੈਸੇ ਨਾਲ ਅਸੀਂ ਬਹੁਤ ਕੁਝ ਖਰੀਦ ਸਕਦੇ ਹਾਂ, ਪੈਸੇ ਦੇ ਨਾਲ ਅਸੀਂ ਹਰ ਇੱਕ ਚੀਜ਼ ਕਰ ਸਕਦੇ ਹਾਂ, ਪੈਸੇ ਦੇ ਨਾਲ ਅਸੀਂ ਹਰ ਇੱਕ ਵਸਤੂ ਖਰੀਦ ਸਕਦੇ ਹਾਂ, ਪੈਸੇ ਦੇ ਨਾਲ ਅਸੀਂ ਹਰ ਇੱਕ ਚੀਜ਼ ਕਰ ਸਕਦੇ ਹਾਂ। ਪੈਸਾ ਮੰਗਦੇ ਹਾਂ, ਪੈਸਾ ਬਹੁਤ ਹੋਵੇ। ਮੈਂ ਵੇਖ ਰਿਹਾ ਸੀ ਥੋੜ੍ਹੇ ਦਿਨ ਪਹਿਲਾਂ ਅੰਬਾਨੀ ਨਾਮ ਦਾ ਇੱਕ ਵਿਅਕਤੀ ਜਿਸ ਨੇ ਆਪਣੇ ਪੁੱਤਰ ਦੀ ਸ਼ਾਦੀ ਕਰਵਾਈ, ਅਰਬਾਂ ਖਰਬਾਂ ਰੁਪਈਆ ਉਸ ਬੰਦੇ ਨੇ ਆਪਣੇ ਪੁੱਤਰ ਦੀ ਸ਼ਾਦੀ ਤੇ ਖਰਚਿਆ। ਬੜੇ ਲੋਕਾਂ ਨੂੰ ਬੁਲਾਇਆ, ਮਹਿੰਗੇ ਮਹਿੰਗੇ ਤੋਹਫੇ ਦਿੱਤੇ, ਕਾਰਡ ਭੇਜੇ ਤੇ ਕਰੋੜਾਂ ਰੁਪਈਆ ਦੇ ਦੇ ਕੇ ਸੈਲੀਬ੍ਰਿਟੀਜ਼ ਨੂੰ ਉਹਨੇ ਆਪਣੇ ਪੁੱਤਰ ਦੀ ਸ਼ਾਦੀ ਦੇ ਵਿੱਚ ਇਨਵੀਟੇਸ਼ਨ ਦਿੱਤਾ, ਬੁਲਾਇਆ, ਸਾਰੇ ਆਏ ਵੀ। ਤੇ ਲੋਕਾਂ ਨੇ ਕਿਹਾ ਕਿ ਵਾਹ ਜੀ ਵਾਹ, ਜ਼ਿੰਦਗੀ ਤਾਂ ਜੀ ਇਹਨਾਂ ਦੀ ਹੈ, ਜੇ ਪੈਸਾ ਹੋਵੇ ਤਾਂ ਇਹਨਾਂ ਜਿੰਨਾ ਹੋਵੇ, ਨਹੀਂ ਫਿਰ ਹੋਵੇ ਨਾ, ਐਸ਼ਾਂ ਤੇ ਇਹਨਾਂ ਦੀਆਂ ਨੇ। ਸਾਧ ਸੰਗਤ, ਇਹ ਲੋਕ ਗੁਰੂ ਦੀਆਂ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਦੇ ਅੱਗੇ ਕੁਝ ਵੀ ਨਹੀਂ। ਜਿੰਨਾ ਪੈਸਾ ਇਹਨਾਂ ਦੇ ਕੋਲ ਹੈ ਨਾ, ਗੁਰੂ ਪਾਤਸ਼ਾਹ ਇਹ ਤੋਂ ਵੀ ਕਿਤੇ ਵੱਧ ਦੇਣ ਦੀ ਸਮਰੱਥਾ ਰੱਖਦੇ ਨੇ, ਇਹ ਤੋਂ ਵੀ ਕਿਤੇ ਵੱਧ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਕਿਵੇਂ ਲਈਏ। ਅੰਮ੍ਰਿਤ ਵੇਲੇ ਉੱਠ ਕੇ ਇਹ ਕਿਹੋ ਕਿ ਸਤਿਗੁਰੂ ਕਿਰਪਾ ਰੱਖਿਓ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ।
ਦਿੰਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਸਤਿਗੁਰੂ, ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਭੰਡਾਰ ਭਰਪੂਰ ਨੇ, ਭੰਡਾਰੇ ਭਰੇ ਪਏ ਨੇ। ਤੂੰ ਕੀ ਮੰਗਣਾ ਹੈ ਉਸ ਤੋਂ ਮੰਗ ਲੈ ਪਿਆਰਿਆ। ਉਹ ਦਾਤਾ ਇੱਕ ਹੈ ਤੇ ਉਹ ਤੈਨੂੰ ਅਨੇਕਾਂ ਦਾਤਾਂ ਦੇਣ ਦੀ ਸਮਰੱਥਾ ਰੱਖਦਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸਾਰਿਆਂ ਨੂੰ ਦੇਣ ਵਾਲਾ ਹੈ ਦਾਤਾਂ, ਸਾਰਿਆਂ ਨੂੰ ਵੰਡ ਰਿਹਾ ਹੈ। ਪਿਆਰਿਓ, ਦੇਂਦਾ ਦੇ ਲੈਂਦੇ ਥੱਕ ਪਾਹੇ। ਹਾਲਤ ਫਿਰ ਇਹ ਹੋ ਜਾਂਦੀ ਹੈ ਵੀ ਉਹ ਦਿੰਦਾ ਜਾਂਦਾ ਹੈ, ਦਾਤਾਂ ਵੰਡਦਾ ਰਹਿੰਦਾ ਹੈ, ਅਸੀਂ ਮਨ੍ਹਾ ਕਰਦੇ ਹਾਂ ਵੀ ਬਸ ਕਰ, ਹੁਣ ਤਾਂ ਬਹੁਤ ਹੋ ਗਿਆ। ਤੇ ਕਹਿਣ ਤੋਂ ਭਾਵ ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ, ਇਹੋ ਜਿਹੀ ਬਿਰਤੀ ਚਾਹੀਦੀ ਹੈ। ਪਿਆਰਿਓ, ਉਹ ਸਤਿਗੁਰੂ ਸਭ ਨੂੰ ਜਿਹੜਾ ਹੈ ਦਾਤਾਂ ਵੰਡਣ ਵਾਲਾ ਹੈ, ਸਭਨਾਂ ਦੇ ਸਿਰ ਤੇ ਉਹ ਮਿਹਰਾਂ ਕਰਨ ਵਾਲਾ ਹੈ, ਸਭਨਾਂ ਦੇ ਸਿਰ ਤੇ ਉਹ ਕਿਰਪਾ ਕਰਨ ਵਾਲਾ ਹੈ। ਪਿਆਰਿਓ, ਯਾਦ ਰੱਖਿਓ ਕਿ ਗੁਰੂ ਦੀ ਕੀਤੀ ਹੋਈ ਕਿਰਪਾ ਰਹਿਮਤ ਜਿਹੜੀ ਹੈ ਉਹ ਸਾਡੇ ਉੱਤੇ ਉਦੋਂ ਵਰਤੇਗੀ ਜਦੋਂ ਅਸੀਂ ਉਸ ਨੂੰ ਮਿਲ ਕੇ ਚੱਲਾਂਗੇ ਕਿ ਪਾਤਸ਼ਾਹ ਕਿਰਪਾ ਕਰਿਓ, ਸਤਿਗੁਰੂ ਜੀ ਰਹਿਮਤ ਕਰਿਓ। ਤੜਕੇ ਉੱਠ ਕੇ ਅੰਮ੍ਰਿਤ ਵੇਲੇ ਕਿਹੋ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਇਸ ਚੀਜ਼ ਦਾ ਜਾਪ ਕਰਿਓ ਤੇ ਦੋਵੇਂ ਹੱਥ ਜੋੜ ਕੇ ਗੁਰੂ ਤੋਂ ਮੰਗਿਓ ਤੇ ਮੈਂ ਕਹਿਣਾ ਖਰਚਦੇ ਥੱਕ ਜਾਓਗੇ। ਪਿਆਰਿਓ, ਕਦੇ ਵੀ ਕਿਸੇ ਚੀਜ਼ ਦੀ ਜਿਹੜੀ ਹੈ ਘਾਟ ਨਹੀਂ ਆਵੇਗੀ ਤੇ ਸਤਿਗੁਰੂ ਨੇ ਇੰਨੇ ਭੰਡਾਰੇ ਭਰਪੂਰ ਕਰ ਦੇਣੇ ਆ। ਪਿਆਰਿਓ, ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।